ਪ੍ਰਸਾਦ, ਰਾਗ ਗਉੜੀ, ਵਾਰ ਕਬੀਰ ਜੀਓ ਕੇ। ਸੱਤ। ਵਾਰ ਵਾਰ ਹਰਿ ਕੇ ਗੁਣ ਗਾਵੂੰ, ਗੁਰ ਗਮ ਭੇਦ ਸੁ ਹਰਿ ਕਾ ਪਾਵੂੰ। ਰਹਾਉ।
ਇੱਕ ਥਿੱਤਾਂ ਤਾਂ ਹੋ ਗਈਆਂ। ਥਿੱਤਾਂ ਗੌੜੀ ਰਾਗ ਦੀਆਂ ਥਿੱਤਾਂ ਹੋ ਗਈਆਂ ਕੱਲ੍ਹ। ਹੁਣ ਹੋ ਗਏ ਵਾਰ। ਵਾਰ ਸੱਤ ਨੇ, ਦਿਨਾਂ ਦੇ ਨੌਂ ਨੇ। ਵਾਰ ਦੇ ਦੋ ਅਰਥ ਹੋ ਜਾਂਦੇ ਨੇ। ਬਾਰ-ਬਾਰ ਦਾ ਮਤਲਬ ਹਰ ਰੋਜ਼ ਹੈ ਇੱਥੇ। ਬਾਰ-ਬਾਰ ਦਾ ਮਤਲਬ ਰੈਪੀਟੇਸ਼ਨ 'ਚ ਵੀ ਆ ਜਾਂਦਾ ਹੈ। ਦੁਬਾਰਾ, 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 ਦੁਬਾਰਾ ਹਰਿ ਕੇ ਗੁਣ ਗਾਉਣੇ। ਯਾਨੀ ਹਰਿ ਕੇ ਗੁਣ ਹੀ ਗਾਉਣੇ ਨੇ, ਹੋਰ ਨਹੀਂ ਕੁਝ ਕਰਨਾ। ਜਿਵੇਂ ਉਹ ਵਾਹਿਗੁਰੂ ਵਾਹਿਗੁਰੂ ਕਰਦੇ ਨੇ, ਕਹਿੰਦੇ ਇਹ ਨਹੀਂ ਕਰਨਾ, ਰਾਮ ਰਾਮ ਨਹੀਂ ਕਰਨਾ, ਗੁਣ ਗਾਇਨ ਕਰਨਾ। ਗੁਣ ਗਾਇਨ ਰੋਜ਼ੇ ਗਾਉਣਾ। ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਇਹ ਤਾਂ ਚਾਹੇ ਬਾਰ-ਬਾਰ ਕਹੀ ਜਾਓ, ਇਹਦਾ ਤਾਂ ਕੁਝ ਅਰਥ ਬਣਦਾ ਕਹੀ ਹੋਈ ਗੱਲ ਦਾ, ਵਡਿਆਈ ਬਣਦੀ ਹੈ ਦਾਤੇ ਦੀ, ਦਾਤਾਰ ਦੀ। ਤੇ ਵਾਹਿਗੁਰੂ ਵਾਹਿਗੁਰੂ ਕਹੇ ਤੇ ਕੀ ਬਣਦਾ? ਉਹ ਤਾਂ ਕੋਈ ਗੱਲ ਹੀ ਨਹੀਂ ਬਣਦੀ। ਜੇ ਕਿਸੇ ਦਾ ਆਪਾਂ ਨਾਂ ਬਾਰ-ਬਾਰ ਲਈ ਜਾਈਏ, ਉਹ ਆਦਮੀ ਗੁੱਸਾ ਕਰਦਾ ਹੈ। ਕਹਿੰਦਾ ਗਾਹਾਂ ਗੱਲ ਕਰ ਤੂੰ, ਬਾਰ-ਬਾਰ ਨਾਂ ਲੈਣ ਦਾ ਕੀ ਮਤਲਬ? ਨਾਂ ਇੱਕ ਵਾਰ ਲੈ ਲਿਆ, ਸੰਬੋਧਨ ਕਰ ਲਿਆ, ਉਹਦਾ ਧਿਆਨ ਖਿੱਚਣ ਵਾਸਤੇ ਨਾਂ ਲਈਦਾ ਵੀ ਮੇਰੇ ਵੱਲ ਧਿਆਨ ਦੇਵੇ, ਫਿਰ ਆਪਣਾ ਮਸਲਾ ਦੱਸੇ ਗਾਹਾਂ ਦਾ ਕੀ ਹੈ ਤੇਰਾ। ਰਾਮ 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 ਕਰੀ ਜਾਣਾ। ਜਾਂ ਤਾਂ ਰਾਮ ਹੈ ਉਹਨਾਂ ਦਾ ਪੱਥਰ ਦਾ, ਜਿਹਨੂੰ ਸੁਣਦਾ ਹੀ ਨਹੀਂ ਹੈ। ਉਹ ਕਹਿੰਦਾ ਵੀ ਰਾਮ ਹੈ ਪੱਥਰ ਦੇ ਚੋਂ, ਦੂਆ ਰਾਮ ਹੋ ਜਾਊਗਾ, ਬਣ ਜਾਊਗਾ, ਫਿਰ ਮੇਰੀ ਗੱਲ ਸੁਣੂਗਾ। ਤਾਂ ਵਾਰ-ਵਾਰ ਕਹਿੰਦਾ ਵੀ ਮੈਂ ਇਹਨੂੰ ਦੂਆ ਸਰੀ ਰਾਮ, ਸੱਚੀ ਮੁੱਚੀ ਦਾ ਰਾਮ ਬਣਾ ਕੇ ਛੱਡੂਗਾ ਪੱਥਰ ਦੇ ਨੂੰ। ਰਾਮ ਰਾਮ ਕਹਿ ਕੇ ਆ ਤਾਂ ਇਹ ਕਰਦਾ, ਤਾਂ ਕਰਦਾ। ਕਿ ਉਹਨੂੰ ਤਾਂ ਸੁਣਦਾ ਨਹੀਂ, ਉਹ ਵੀ ਜਾਣਦਾ ਵੀ ਇਹਨੂੰ ਤਾਂ ਸੁਣਦਾ ਹੈ ਨਹੀਂ। ਉਹਨੂੰ ਸੁਣਾਉਣ ਵਾਸਤੇ ਵਾਰ-ਵਾਰ ਕਰਦਾ। ਜਾਂ ਤਾਂ ਇਹ ਉਹਨਾਂ ਦੀ ਧਾਰਨਾ ਹੋ ਸਕਦੀ ਹੈ। ਵਾਰ-ਵਾਰ ਕਰਨ ਦਾ ਤਾਂ ਕੋਈ ਅਰਥ ਨਹੀਂ ਹੈ। ਹਰਿ ਕੇ ਗੁਣ ਗਾਉਣੇ, ਕਿਸੇ ਦੀ ਵਡਿਆਈ ਵਾਰ-ਵਾਰ ਕਰਨੀ ਗੱਲ ਹੋਰ। ਵਡਿਆਈ ਚਾਹੇ ਵਾਰ-ਵਾਰ ਕਰੀ ਜਾਓ, ਉਹਨੂੰ ਉਹ ਨਹੀਂ ਬੁਰੀ ਲੱਗਦੀ। ਵਡਿਆਈ ਵਾਰ-ਵਾਰ ਕਰਨੀ ਤਾਂ ਨਹੀਂ ਬੁਰੀ ਲੱਗਦੀ। ਤੇ ਉਹਦਾ ਨਾਂ ਉਚਾਰਨ ਕਰਨਾ ਬਾਰ, ਪਹਿਲੀ ਤਾਂ ਗੱਲ ਆ ਪਿਓ ਦਾ ਨਾਂ ਲੈਂਦਾ ਹੀ ਨਹੀਂ ਹੁੰਦਾ, ਲਈਦਾ ਹੀ ਨਹੀਂ ਹੁੰਦਾ, ਨਾਂ ਹੀ ਨਹੀਂ ਲਈਦਾ ਹੁੰਦਾ। ਆਪ ਤੇ ਬੜੇ ਦਾ ਨਾਂ ਲੈਂਦਾ ਹੀ ਨਹੀਂ ਕੋਈ। ਇਹ ਪਰਮੇਸ਼ਰ ਦਾ ਵੀ ਨਾਂ ਰੱਖੀ ਫਿਰਦੇ ਨੇ। ਦਸਮ ਪਾਤਸ਼ਾਹ ਕਹਿੰਦੇ, ਨਮਸਤੰ ਨਿਰਨਾਮੈ, ਤੇਰਾ ਨਾਂ ਨਹੀਂ ਹੈ ਕੋਈ। ਜਿਨ੍ਹਾਂ ਨੇ ਰੱਖੇ ਨੇ, ਅਸਲ 'ਚ ਗੁਣਵਾਚਕ ਨਾਂ ਨੇ ਜਿਨ੍ਹਾਂ ਨੇ ਰੱਖੇ ਨੇ। ਸਿਆਣਿਆਂ ਨੇ ਤਾਂ ਗੁਣਵਾਚਕ ਨਾਂ ਰੱਖੇ ਨੇ, ਤੇਰੇ ਗੁਣ ਨੇ, ਉਹ ਨਾਂ ਨਹੀਂ ਹਨ। ਦਾਤਾ ਦਾਤਾਰ ਇਹ ਗੁਣ ਹੈ ਉਹਦਾ, ਨਾਂ ਨਹੀਂ ਹੈ ਉਹਦਾ। ਦਾਤਾ ਕੋਈ ਵੀ ਹੋ ਸਕਦਾ, ਦਾਤਾਰ ਕੋਈ ਵੀ ਹੋ ਸਕਦਾ। ਜਿਹ ਦਾਤਾ ਦਾਤਾਰ ਵਾਲਾ ਗੁਣ ਹੈ, ਉਹ ਦਾਤਾਰ ਹੈ, ਦਾਤਾ ਹੈ।
ਇਹ ਕਾਮਨ ਨਾਉਨ ਹੈ। ਜਿਹੜਾ ਗੁਣਵਾਚਕ ਨਾਉਨ ਹੁੰਦਾ, ਉਹ ਕਾਮਨ ਨਾਉਨ ਹੁੰਦਾ, ਕਿਸੇ ਨਾਲ ਵੀ ਲੱਗ ਸਕਦਾ। ਕਬੀਰ ਕਾਮਨ ਨਾਉਨ ਹੈ, ਕਿਸੇ ਨਾਲ ਵੀ ਲੱਗ ਸਕਦਾ। ਨਾਨਕ ਕਾਮਨ ਨਾਉਨ ਹੈ, ਕਿਸੇ ਨਾਲ ਵੀ ਲੱਗ ਸਕਦਾ। ਤਾਂ ਹੀ ਸਾਰੇ ਨਾਨਕ ਲਾਈ ਜਾਂਦੇ ਨੇ ਨਾਲ। ਕਾਮਨ ਨਾਉਨ ਬਣ ਗਿਆ ਇਹ। ਵਾਹਿਗੁਰੂ ਕਾਮਨ ਨਾਉਨ ਨਹੀਂ ਹੈ, ਕਾਮਨ ਨਹੀਂ ਹੈ, ਸਮਝਿਆ ਜੀ? ਰਾਮ ਕਾਮਨ ਨਾਉਨ ਹੈ, ਰਮਿਆ ਹੋਇਆ ਸਾਰਿਆਂ 'ਚ, ਇਹ ਕਾਮਨ ਨਾਉਨ ਹੈ। ਤੇ ਜਿਨ੍ਹਾਂ ਨੇ ਵਾਹਿਗੁਰੂ ਕਿਹਾ ਸੀ, ਉਹਨਾਂ ਨੇ ਕੁਝ ਹੋਰ ਕਿਹਾ ਸੀ, ਉਹਨਾਂ ਨੇ ਇਹਦਾ ਅਰਥ ਕੁਝ ਹੋਰ ਮੰਨਿਆ ਸੀ, ਅੱਜ ਅਸੀਂ ਕੁਝ ਹੋਰ ਮੰਨਿਆ ਹੈ। ਜਿਨ੍ਹਾਂ ਨੇ ਲਫ਼ਜ਼ ਘੜ ਕੇ ਵਰਤਿਆ ਸੀ ਸਭ ਤੋਂ ਪਹਿਲਾਂ, ਉਹਨਾਂ ਨੇ ਕੁਝ ਹੋਰ ਸੈਂਸ ਵਿੱਚ ਵਰਤਿਆ ਹੈ ਵਾਹਿਗੁਰੂ ਸ਼ਬਦ। ਅਸੀਂ ਇਹਦੇ ਅਰਥ ਕੁਝ ਹੋਰ ਲਈ ਬੈਠੇ, ਉਹਨਾਂ ਵਾਲੇ ਅਰਥ ਅਸੀਂ ਨਹੀਂ ਲਏ ਹੋਏ। ਵਾਹਿ ਦਾ ਮਤਲਬ ਹੈ ਵਡਿਆਈ, ਗੁਰੂ ਦਾ ਮਤਲਬ ਹੈ ਪਰਮੇਸ਼ਰ। ਪਰਮੇਸ਼ਰ ਦੀ ਵਡਿਆਈ ਨੂੰ ਵਾਹਿਗੁਰੂ ਕਹਿੰਦੇ ਨੇ। ਵਾਹੋ ਵਾਹੋ ਬਾਣੀ ਨਿਰੰਕਾਰ ਹੈ।
ਨਿਰੰਕਾਰ।
ਬਾਣੀ ਹੀ ਜਿਹੜਾ ਵਾਹੋ ਵਾਹੋ ਨਿਰੰਕਾਰ, ਬਾਣੀ ਆਪ ਹੈ ਨਿਰੰਕਾਰ। ਬਾਣੀ ਆਦਮੀ ਦੇ ਗਿਆਨ ਇੰਦਰੀਆਂ ਦੀ ਪਕੜ ਤੋਂ ਪਰੇ ਹੈ। ਜੋ ਨਿਰੰਕਾਰ ਹੈ ਉਹ ਗਿਆਨ ਇੰਦਰੀਆਂ ਤੋਂ ਪਕੜ ਤੋਂ ਪਰੇ ਹੈ, ਮਨ ਬੁੱਧੀ ਦੀ ਪਕੜ ਤੋਂ ਪਰੇ ਹੈ ਨਿਰੰਕਾਰ। ਇਹ ਆਪੇ ਨਿਰੰਕਾਰ ਹੈ, ਆਪੇ ਆਪਣੀ ਪਕੜ ਤੋਂ ਪਰੇ ਹੈ। ਤਾਂ ਹੀ ਤਾਂ ਮਨ ਕਾਬੂ ਨਹੀਂ ਆਉਂਦਾ। ਮਨ ਵਸ ਕਿਉਂ ਨਹੀਂ ਆਉਂਦਾ? ਪਕੜ ਤੋਂ ਪਰੇ, ਬੁੱਧੀ ਦੀ ਪਕੜ ਤੋਂ ਪਰੇ ਮਨ, ਤਾਂ ਨਹੀਂ ਆਉਂਦਾ ਕਾਬੂ। ਮਨ ਵਸ ਆਵੇ ਨਾਨਕਾ ਜੇ ਪੂਰਨ ਕਿਰਪਾ ਹੋਏ। ਐਸ ਬੁੱਧੀ ਨਾਲ ਤਾਂ ਬਸ ਆਉਣਾ ਨਹੀਂ, ਇਸ ਬੁੱਧੀ ਦੇ ਤਾਂ ਆਕੀ ਹੋਇਆ ਹੋਇਆ, ਇਹਦੇ ਕੀ ਬਸ ਚ ਆਉਣਾ? ਇਹ ਤਾਂ ਵਿਵੇਕ ਬੁੱਧੀ ਦੇ ਵਸ ਚ ਆਊਗਾ, ਵਿਵੇਕ ਬੁੱਧੀ ਦੇ ਵਸ ਚ ਆਊਗਾ। ਵਿਵੇਕ ਜੋ ਰੂਪੀ ਗਿਆਨ ਹੈ ਉਹ ਪ੍ਰਾਪਤ ਕਰੂ ਬੁੱਧੀ, ਉਹਦੇ ਨਾਲ ਇਹਦੀ ਸ਼ਕਤੀ ਵਧੂਗੀ ਮਨ ਨੂੰ ਘੇਰਨ ਦੀ। ਬੁੱਧ ਵਿੱਚ ਸ਼ਕਤੀ ਵਧਦੀ ਹੈ ਜਦ ਮਨ ਨੂੰ ਘੇਰ ਲੈਣ ਦੀ, ਫਿਰ ਮਨ ਵਸ ਚ ਆਉਂਦਾ। ਹਾਂਜੀ, ਬਾਰ ਬਾਰ ਹਰ ਕੇ ਗੁਣ ਗਾਵੋ।
ਗੁਰ ਗਮ ਭੇਦ ਸੋ ਹਰ ਕਾ ਪਾਵੋ।
ਗੁਰਗਮ, ਗੁਰਗਮ ਦਾ ਗਿਆਨ ਤੇ ਪ੍ਰਾਪਤੀ ਨਾਲ। ਗਮਨ ਹੁੰਦਾ ਹੈ ਜਦੋਂ ਅੰਦਰ ਗਿਆਨ ਪ੍ਰਵੇਸ਼ ਕਰ ਜਵੇ। ਗਿਆਨ ਪ੍ਰਵੇਸ਼ ਗੁਰੈ ਧਨ ਦੀਨਾ, ਗੁਰੈ ਧਨ ਦੀਆ। ਜੋ ਅਸੀਂ ਮਿਲਿਆ, ਜਿਵੇਂ ਅਸੀਂ ਜੋ ਚੀਜ਼ ਖਾਧੀ ਸਾਡੇ ਅੰਦਰ ਚਲੀ ਗਈ, ਐਵੇਂ ਜੋ ਗਿਆਨ ਸਮਝ ਆਇਆ ਅੰਦਰ ਚਲਿਆ ਗਿਆ, ਉਹ ਉਹਨੇ ਚਾਨਣ ਕਰਤਾ। ਗੁਰਗਮ ਅੰਦਰ ਗਿਆਨ ਗਿਆ, ਕਿਰਨ ਗਈ, ਕੱਕਾ ਕਿਰਨ ਕਮਲ ਮੈਂ ਪਾਵਾ, ਕਿਰਨ ਅੰਦਰ ਗਈ, ਰੋਸ਼ਨੀ ਰੋਸ਼ਨੀ ਹੋ ਗਈ ਅੰਦਰ। ਭੇਦ ਹਰ ਕਾ ਪਾਵੋ, ਫਿਰ ਹਰ ਦਾ ਪਤਾ ਲੱਗਿਆ ਹਰ ਕੌਣ। ਤਾਂ ਹਰ ਤੇ ਰੋਸ਼ਨੀ ਪਈ। ਗੁਰਬਾਣੀ ਹਰ ਤੇ ਰੋਸ਼ਨੀ ਪਾ ਰਹੀ ਹੈ। ਹਰ ਕੀ ਹੈ? ਹਰ ਦੇ ਉੱਤੇ ਰੋਸ਼ਨੀ ਪਾ ਰਹੀ ਹੈ।
ਹਰ ਕੀ ਹੈ, ਇਸੇ ਤੇ ਰੋਸ਼ਨੀ ਪਾ ਰਹੀ ਹੈ। ਅੱਛਾ, ਰੋਸ਼ਨੀ ਪਈ ਨਾ ਹਰ ਦੇ ਉੱਤੇ, ਤਾਂ ਹਰ ਦੀ ਸਮਝ ਆ ਗਈ, ਹਰ ਦਾ ਭੇਦ ਆ ਗਿਆ। ਗੁਰ ਗਮ
ਭੇਦ ਸੁ ਹਰ ਕਾ ਪਾਵਉ।
ਹਰ ਕਾ ਗਿਆਨ ਹਾਸਲ ਕਰਕੇ, ਹਰ ਕੀ ਕਥਾ ਸੁਣ ਕੇ, ਸਭ ਤੇ ਉੱਤਮ ਹਰ ਕੀ ਹਰ ਕੀ ਕਥਾ ਸੁਣ ਕੇ ਇਹਦੇ ਚੋਂ ਹਰ ਨੂੰ ਸਮਝਣਾ।
ਕਥਾ।
ਹਰ ਨੂੰ ਸਮਝਿਆ ਹੀ ਹਰ ਕਾ ਭੇਦ ਪਾਉਣਾ। ਗੁਰ ਗਮ
ਭੇਦ ਸੁ ਹਰ ਕਾ ਪਾਵਉ।
ਇਹ ਹਰ ਕੀ ਕਥਾ ਸਾਰੀ ਗੁਰਬਾਣੀ, ਸਭ ਤੇ ਉੱਤਮ ਹਰ ਕੀ ਕਥਾ। ਹਰ ਬਾਰੇ ਕਥਨ ਕੀਤਾ ਹੋਇਆ ਹੈ, ਹਰ ਕੀ ਹੈ ਦੱਸਿਆ ਹੋਇਆ ਹੈ। ਹਰ ਅਲੱਗ ਹੈ, ਜੀਉ ਅਲੱਗ ਹੈ। ਤੇ ਜੀਉ ਕੌਣ ਹੈ? ਜੀਉ ਹਰ ਦਾ ਜੀਉ ਹੈ, ਹਰ ਦਾ ਮਨ ਹੈ। ਜਿਹਨੂੰ ਮਨ ਅਸੀਂ ਕਹਿੰਦੇ ਹਾਂ, ਹਰ ਦਾ ਹੀ ਮਨ ਹੈ। ਹਰ ਜੀਉ ਗੁਫਾ ਅੰਦਰ ਰੱਖ ਕੇ, ਹਰ ਨੇ ਆਪਣਾ ਜੀਉ ਗੁਫਾ ਅੰਦਰ ਰੱਖਿਆ, ਸਰੀਰ 'ਚ ਆਪਣਾ ਜੀਉ ਰੱਖਿਆ। ਉਹਦੀ ਇੱਛਾ ਨਾਲ ਚੱਲਦਾ ਸਰੀਰ, ਐਵੇਂ ਥੋੜ੍ਹੀ ਚੱਲਦਾ। ਜੀਉ ਤਾਂ ਹਰ ਦੀ ਇੱਛਾ ਹੀ ਹੈ। ਬਸ ਕਈ ਵਾਰ ਮਨ ਵੀ ਸਾਡਾ ਆਪਣੇ ਵੱਸ 'ਚ ਨਹੀਂ ਰਹਿੰਦਾ, ਮਨ ਮੰਨਦਾ ਨਹੀਂ ਹੈ। ਮਨ ਜੋ ਚਾਹੁੰਦਾ ਨਾ, ਉਹਨੂੰ ਮਨਾਉਣਾ ਮੁਸ਼ਕਲ ਹੋ ਜਾਂਦਾ, ਹੋ ਰਿਹਾ ਬੁੱਧੀ ਨੂੰ। ਹਾਂਜੀ। ਗੁਰ ਗਮ ਭੇਦ ਸੋ ਹਰ ਕਾ
ਪਾਵਉ। ਰਹਾਉ।